ਨਗਰ ਸੇਵਾ ਸੁਸਾਇਟੀ ਵੱਲੋਂ ਮੁਹੱਲਾ ਪ੍ਰੇਮ ਨਗਰ, ਖੇੜਾ ਰੋਡ, ਮਾਸਟਰ ਸਾਧੂ ਰਾਮ ਨਗਰ ਅਤੇ ਕੁਛ ਗਲੀਆਂ ਗੁਰੂ ਨਾਨਕਪੁਰੇ ਦੀਆਂ ਦੇ ਉਹ ਵਿਦਿਆਰਥੀ ਜਿਨ੍ਹਾਂ ਨੇ ਵੱਖ-ਵੱਖ ਸਕੂਲਾਂ ਦੇ ਵਿੱਚ ਆਪੋ ਆਪਣੀ ਕਲਾਸ ਦੇ ਵਿੱਚ 80% ਤੋਂ ਵੱਧ ਮਾਰਕਸ ਲਏ ਸਨ, ਉਹਨਾਂ ਸਾਰਿਆਂ ਦਾ ਸਤਿਕਾਰ ਕੀਤਾ ਗਿਆ। ਸਤਿਕਾਰ ਵਜੋਂ ਹਰ ਇੱਕ ਬੱਚੇ ਨੂੰ ਇੱਕ ਸਰਟੀਫਿਕੇਟ, ਇੱਕ ਮੋਮੈਂਟੋ ਅਤੇ ਇੱਕ ਟੀ-ਸ਼ਰਟ ਪ੍ਰਦਾਨ ਕੀਤੀ ਗਈ। ਇਹ ਸਮਾਗਮ ਰਚਣ ਦਾ ਪਰਪਸ ਇਹ ਹੈ ਕਿ ਬੱਚਿਆਂ ਨੂੰ ਜਿਹੜੇ ਉਹਨਾਂ ਨੇ ਆਪਣੀ ਕਲਾਸ ਵਿੱਚ ਮਾਰਕਸ ਲਏ ਹਨ, ਉਹਨਾਂ ਨੂੰ ਸ਼ਾਬਾਸ਼ ਦੇਣੀ ਅਤੇ ਨਾਲ ਉਹਨਾਂ ਨੂੰ ਆਉਣ ਵਾਲੇ ਟਾਈਮ 'ਤੇ ਨਵੀਂ ਕਲਾਸਾਂ ਦੇ ਵਿੱਚ ਆਉਣ ਲਈ ਹੋਰ ਇਸ ਕਲਾਸ ਦੇ ਨਾਲੋਂ ਵੱਧ ਨੰਬਰ ਲੈਣ ਲਈ ਪ੍ਰੇਰਨਾ ਦੇਣਾ ਸੀ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਇਸ ਨਗਰ ਦੇ ਪਤਵੰਤੇ ਸੱਜਣ ਹਾਜ਼ਰ ਹੋਏ ਅਤੇ ਇਸ ਨਗਰ ਦੇ ਟੀਚਰ ਜਿਹੜੇ ਕਿ ਸਕੂਲਾਂ ਦੇ ਵਿੱਚ ਸੇਵਾਵਾਂ ਦਿੰਦੇ ਹਨ, ਉਹਨਾਂ ਨੇ ਬੱਚਿਆਂ ਨੂੰ ਕਿੱਦਾਂ ਵੱਧ ਤੋਂ ਵੱਧ ਮਾਰਕਸ ਲੈਣੇ ਹਨ ਅਤੇ ਕਿਸ ਤਰੀਕੇ ਨਾਲ ਆਪਣੇ ਜੀਵਨ ਦੇ ਵਿੱਚ ਆਪਣਾ ਟਾਰਗੇਟ ਫਿਕਸ ਕਰਕੇ ਉਹਨੂੰ ਅਚੀਵ ਕਰਕੇ ਕਾਮਯਾਬ ਹੋਣਾ, ਉਸ ਬਾਰੇ ਵੀ ਗਿਆਨ ਦਿੱਤਾ ਗਿਆ। ਸੋ ਮੈਂ ਆਪਣੇ ਵੱਲੋਂ ਤੇ ਸਾਡੇ ਸਤਿਕਾਰਯੋਗ ਪ੍ਰਧਾਨ ਜੀ, ਨਾਲ ਸਾਡੇ ਸਤਿਕਾਰ ਵੰਦਨਾ ਜੀ, ਨਾਲ ਮੇਰੀ ਭੈਣ ਆ ਪਰਮਿੰਦਰ, ਜਿਹਨੇ ਇਸ ਫੰਕਸ਼ਨ ਨੂੰ ਆਰਗੇਨਾਈਜ਼ ਕਰਨ ਲਈ ਬਹੁਤ ਐਫਰਟਸ ਕੀਤੇ ਹਨ, ਉਹਨਾਂ ਸਾਰਿਆਂ ਵੱਲੋਂ ਸਾਰੇ ਬੱਚਿਆਂ ਨੂੰ ਜਿੱਥੇ ਵਧਾਈ ਦਿੰਦਾ, ਉਸ ਦੇ ਨਾਲ ਨਾਲ ਹੀ ਇਹਨਾਂ ਬੱਚਿਆਂ ਦੇ ਭਵਿੱਖ ਲਈ ਸ਼ੁਭਕਾਮਨਾ ਪ੍ਰਦਾਨ ਕਰਦਾ। ਬਹੁਤ ਧੰਨਵਾਦ।